ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਰਾਜ ਸਿੰਘ ਪੁੱਤਰ ਬਲਵੀਰ ਸਿੰਘ, ਵਾਸੀ ਚਹਿਲਾਂ ਦੇ ਰਹਿਣ ਵਾਲਾ ਹਾਂ। ਬਾਈ, ਮੈਂ ਪਹਿਲਾਂ ਥੋੜ੍ਹੀ ਥੋੜ੍ਹੀ ਮੂੰਗੀ ਲਾਉਂਦਾ ਹੁੰਦਾ ਸੀ, ਐਤਕੀ ਮੈਂ ਬੰਸੀ ਗੋਲਡ ਮੂੰਗੀ ਬੀਜੀ ਹੈ, ਜਿਹੜੀ ਆ ਦੇਖੋ ਗੁੱਛਿਆਂ ਦੇ ਤੌਰ ਤੇ ਵਧੀਆ, ਇਹਦੇ ਵਿੱਚ ਫਲੀਆਂ ਗੁੱਛਿਆਂ ਦੇ ਤੌਰ ਤੇ ਵਧੀਆ, 10-12 ਦਾਣੇ ਇੱਕ ਫਲੀ ਦੇ ਵਿੱਚ ਨੇ। ਇਹਨੂੰ ਕੋਈ ਬਿਮਾਰੀ ਨਹੀਂ ਪਈ ਕੋਈ, ਇਹਦੇ ਪੱਤੇ ਵੀ ਬਹੁਤ ਸਖਤ ਹੈ, ਹਾਰਡ ਅਟੈਕ ਕੋਈ ਇਹਨਾਂ ਪੱਤਿਆਂ ਕੋਈ ਆਹ ਨਹੀਂ ਪਈ। ਵਧੀਆ ਬਾਈ, ਆ ਦੇਖੋ ਗੁੱਛਿਆਂ ਦੇ ਵਿੱਚ ਫਲੀਆਂ ਹੈ, ਸਾਰਾ ਕੁਝ ਵੀ 20 ਮਣ, 20-22 ਮਣ ਦਾ ਝਾੜ ਵੀ ਦੇਊ ਇਹ। ਪੀਲਾਪਣ ਕੋਈ ਨਹੀਂ ਪਿਆ ਇਹਨੂੰ ਬਾਈ ਜਮਾ। ਬਾਕੀ ਸਿਰੇ ਮੈਂ ਇਹੀ ਬੇਨਤੀ ਕਰਦਾ ਵੀ ਕਿਸਾਨ ਭਰਾਵਾਂ ਨੂੰ ਬਾਈ, ਮੂੰਗੀ ਜਿਹਨੇ ਬੀਜਣੀ ਹੈ ਬੀਜੋ, ਵਧੀਆ ਫਸਲ ਹੈ, ਪਰ ਇੱਕ ਗਲਤੀ ਨਾ ਕਰ ਜੋ ਕਿਤੇ ਆਪਾਂ ਕਹਿੰਦੇ ਵੀ ਪੁਰਾਣਾ ਬੀਜ, ਘਰ ਵਾਲਾ ਬੀਜ ਨਾ, ਉਹ ਨਾ ਬੀਜੋ। ਨਵਾਂ ਬੀਜ ਲੈ ਕੇ ਬਾਈ ਆਪਣਾ ਬੰਸੀ ਗੋਲਡ ਉਹ ਬੀਜੋ, ਤਾਂ ਕਰਕੇ ਤੁਹਾਡਾ ਕਿਸੇ ਦਾ ਨੁਕਸਾਨ ਨਾ, ਵਧੀਆ ਝਾੜ ਦੇਵੇ ਤੇ ਵਧੀਆ ਸਾਰਾ ਕੁਛ। ਤੇ ਬਾਕੀ ਆਹ ਦੇਖ ਲਓ ਬਾਈ, ਗੁੱਛਿਆਂ ਦੇ ਵਿੱਚ ਫਲੀਆਂ ਦੇਖ, ਵਧੀਆ 12-12, 13-13 ਦਾਣੇ ਇੱਕ ਫਲੀ ਦੇ ਵਿੱਚ ਨੇ। ਮੈਂ ਤਾਂ ਇਹੀ ਬੇਨਤੀ ਕਰਦਾ ਵੀ ਕੋਈ ਗਲਤੀ ਨਾ ਕਰ ਜਿਓ ਤੇ ਆਪਣੀ ਲਿਆ ਕੇ ਘਰ ਦਾ ਬੀਜ ਨਾ ਬੀਜੋ, ਆਪਣਾ ਲਿਆ ਕੇ ਬੰਸੀ ਗੋਲਡ ਕੰਪਨੀ ਦਾ ਬੀਜ ਬੀਜੋ। ਇੰਨੀ ਬੇਨਤੀ ਆ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।